ਮੁੰਡੇ ਦੀ ਬਸ ਮੈਂ ਇੱਕ ਉਹਦੀ ਉਹ ਵੀਡੀਓ ਦੇਖੀ, ਕਹਿੰਦਾ ਮੁੰਡੇ ਦੇ ਸੋਨੇ ਦਾ ਦੰਦ ਲ- ਲੱਗਿਆ ਹੋਵੇ ਤੇ ਕੁੜੀ ਦੀਆਂ ਸ਼ਰਤਾਂ ਫਿਰ ਲੱਗਣਗੀਆਂ ਹੀ ਲੱਗਣਗੀਆਂ। ਇਹ ਗੱਲ ਸੋਨੇ ਦਾ ਦੰਦ ਤਾਂ ਗੱਡੀਆਂ ਦੇ ਵੀ ਲੱਗਿਆ ਹੁੰਦਾ ਭਰਾ ਮੇਰੇ, ਵੀ ਗੱਡੀਆਂ ਵਾਲੇ ਦੇ ਨਹੀਂ ਲੱਗਿਆ ਹੁੰਦਾ, ਉਹਨਾਂ ਦੇ ਵੀ ਲੱਗਿਆ ਹੁੰਦਾ ਹੈਗਾ। ਉਹ ਤੇ ਕੀ ਕਹਿੰਦੇ ਮੇਰੇ ਵਾਲੀ ਕੁੱਲੜ ਪੀਜ਼ਾ ਨੂੰ ਵੀ ਟੱਪ ਗਏ ਮਕਾਏ ਤਾਂ।
Sukh Ratia ਤੇ manjeet Kaur ਦਾ ਮੁੱਦਾ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈਗਾ। ਬਹੁਤ ਸਾਰੇ ਲੋਕ ਲਾਈਵ ਆ ਕੇ ਇਹਨਾਂ ਦੋਨਾਂ ਦੇ ਖਿਲਾਫ ਬੋਲਦੇ ਨੇ ਕਿ ਇਹਨਾਂ ਦੋਨਾਂ ਨੇ ਬਹੁਤ ਗੰਦ ਪਾਇਆ ਹੋਇਆ ਹੈਗਾ। ਹੁਣ ਸੋਸ਼ਲ ਮੀਡੀਆ ਦੇ ਉੱਪਰ ਨਿੱਤ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇਹ ਲਾਈਵ ਆਉਂਦੇ ਨੇ ਤੇ ਲਾਈਵ ਆ ਕੇ ਇੱਕ ਦੂਜੇ ਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਦੇ ਨੇ। ਸੋ ਬੀਤੇ ਦਿਨ ਹੀ ਭਾਈ ਅੰਮ੍ਰਿਤਪਾਲ ਸਿੰਘ ਮੈਰੋਨ ਨੇ ਵੀ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਹਟ ਜਾਓ, ਲਾਈਵ ਆ ਕੇ ਗਾਲਾਂ ਕੱਢਣੀਆਂ ਨਹੀਂ, ਤੁਹਾਡਾ ਇਲਜ਼ਾਮ ਬੁਰਾ ਹੋਊਗਾ। ਸੋ ਉੱਥੇ ਹੀ ਹੁਣ ਬੀਤੇ ਦਿਨ ਹੀ ਸਿੱਧੂ ਮੂਸੇਵਾਲਾ ਦਾ ਜਿਗਰੀ ਯਾਰ Bille Sidhu Ghuman, ਉਹ ਵੀ ਲਾਈਵ ਆਇਆ ਸੀ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਤੇ ਲਾਈਵ ਆ ਕੇ ਉਸਨੇ ਇਹਨਾਂ ਦੋਨਾਂ ਦੀ ਚੰਗੀ ਰੇਲ ਬਣਾਈ ਕਿ ਇਹਨਾਂ ਦੋਨਾਂ ਨੇ ਬਹੁਤ ਗੰਦ ਪਾਇਆ ਹੋਇਆ ਹੈਗਾ। ਜੋ ਇਹ ਗਾਲਾਂ ਕੱਢਦੇ ਨੇ, ਇਹ ਵੀਡੀਓਜ਼ ਆਪਣੇ ਜਵਾਕਾਂ ਦੇ, ਆਪਣੇ ਬੱਚਿਆਂ ਦੇ ਕੋਲ ਵੀ ਆਉਂਦੀਆਂ ਨੇ, ਜਿਸ ਨਾਲ ਉਹਨਾਂ 'ਤੇ ਬਹੁਤ ਗਲਤ ਇਫੈਕਟ ਪੈਂਦਾ। ਉਹਨਾਂ ਨੂੰ ਇਹਨਾਂ ਗੱਲਾਂ ਤੋਂ ਕੀ ਸਿੱਖਣ ਨੂੰ ਮਿਲਦਾ ਹੈਗਾ? ਜੇਕਰ ਇਹਨਾਂ ਦਾ ਕੋਈ ਮਾਮਲਾ ਹੈਗਾ ਵੀ ਆ ਤਾਂ ਇਹ ਘਰ ਬੈਠ ਕੇ ਜਾਂ ਇੱਕ ਦੂਜੇ ਨਾਲ ਕਾਲ 'ਤੇ ਸੁਲਝਾ ਲੈਣ। ਸੋ ਇਹ ਕੀ ਬਣਿਆ ਕਿ ਇਹ ਰੋਜ਼ ਲਾਈਵ ਆ ਕੇ ਇੱਕ ਦੂਜੇ ਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ। ਬਾਕੀ ਤੁਸੀਂ ਬਿੱਲੇ ਸਿੱਧੂ ਦੀ ਛੋਟੀ ਜਿਹੀ ਕਲਿੱਪ ਜ਼ਰੂਰ ਦੇਖਿਓ। ਕਮੈਂਟ ਬਾਕਸ ਦੇ ਵਿੱਚ ਸਾਰੇ ਭਰਾ ਕਮੈਂਟ ਜ਼ਰੂਰ ਕਰਿਓ ਕਿ ਬਿੱਲੇ ਸਿੱਧੂ ਨੇ ਸਹੀ ਕਿਹਾ ਜਾਂ ਗਲਤ। Sukh Ratia ਤੇ manjeet Kaur ਦੋਨੋਂ ਗਲਤ ਨੇ, ਇਦਾਂ ਲਾਈਵ ਆ ਕੇ ਨਹੀਂ ਬੋਲਣਾ ਚਾਹੀਦਾ। ਬਾਕੀ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।
ਉਹ ਤੇ ਕੀ ਕਹਿੰਦੇ ਮੇਰੇ ਵਾਲੀ ਕੁੱਲੜ ਪੀਜ਼ਾ ਨੂੰ ਵੀ ਟੱਪ ਗਏ ਮਕਾਏ ਤਾਂ। ਉਹ ਮੁੰਡਾ ਪਹਿਲਾਂ ਬੋਲਿਆ ਨਹੀਂ, ਉਹ ਮੁੰਡਾ ਚੁੱਪ ਰਿਹਾ ਹੈਗਾ। ਮੁੰਡੇ ਦੀ ਬਸ ਮੈਂ ਇੱਕ ਉਹਦੀ ਉਹ ਵੀਡੀਓ ਦੇਖੀ, ਕਹਿੰਦਾ ਮੁੰਡੇ ਦੇ ਸੋਨੇ ਦਾ ਦੰਦ ਲ- ਲੱਗਿਆ ਹੋਵੇ ਤੇ ਕੁੜੀ ਦੀਆਂ ਸ਼ਰਤਾਂ ਫਿਰ ਲੱਗਣਗੀਆਂ ਹੀ ਲੱਗਣਗੀਆਂ। ਸੋਨੇ ਦਾ ਦੰਦ ਤਾਂ ਗੱਡੀਆਂ ਦੇ ਵੀ ਲੱਗਿਆ ਹੁੰਦਾ ਭਰਾ ਮੇਰੇ, ਵੀ ਗੱਡੀਆਂ ਵਾਲੇ ਦੇ ਨਹੀਂ ਲੱਗਿਆ ਹੁੰਦਾ, ਉਹਨਾਂ ਦੇ ਵੀ ਲੱਗਿਆ ਹੁੰਦਾ ਹੈਗਾ, ਠੀਕ ਹੈ ਨਾ। ਤੇ ਫਿਰ ਉਹ ਕੁੜੀ ਨੇ ਭਰਾਵਾ ਇੰਨਾ ਗੰਦ ਬੋਲਿਆ, ਚਲਾਇਆ ਕੁੜੀ ਨਹੀਂ ਕੰਮ, ਮੁੰਡੇ ਫੱਟੇ ਚੱਕ। ਤੇ ਮੈਂ ਕਹਿੰਦਾ ਯਾਰ ਕੀ ਉਹਨਾਂ ਦੇ ਮਾਪੇ ਵਹਿੰਦੇ ਹੋਣਗੇ ਯਾਰ, ਵੀ ਮਾਪੇ ਦੇਖਦੇ ਦੇਖਦੇ ਮਹੀਨਾ ਡੇਢ ਮਹੀਨਾ ਗਾਲਾਂ ਕੱਢੀ ਜਾਂਦੇ ਨੇ। ਇੰਨਾ ਕਿ ਸਰਕਾਰ ਦੀ ਨਿਗਾਹ ਨਹੀਂ ਜਾਂਦੀ ਸ਼ਰੇਆਮ ਯਾਰ। ਪੁਲਿਸ ਵਾਲੇ ਵੀ ਇਹਨਾਂ ਦੀ ਵੀਡੀਓ ਵੇਂਹਦੇ ਹੋਣਗੇ, ਉਹਨਾਂ ਮੂਹਰੇ ਵੀ ਆਉਂਦੀਆਂ ਹੋਣਗੀਆਂ, ਸਰਕਾਰਾਂ ਮੂਹਰੇ ਵੀ ਆਉਂਦੀਆਂ ਹੋਣਗੀਆਂ, ਕੋਈ ਟੀਚਰਾਂ ਮੂਹਰੇ ਵੀ ਆਉਂਦੀਆਂ ਹੋਣਗੀਆਂ। ਵੀਡੀਓ ਤਾਂ ਹਰ ਇੱਕ ਮੂਹਰੇ ਆਉਂਦੀ ਹੈ, ਜਦੋਂ ਆਪਣੇ ਮੂਹਰੇ ਆਉਂਦੀਆਂ ਦੱਸ ਦੋ, ਹਰ ਇੱਕ ਮੂਹਰੇ ਆਉਂਦੀ ਹੈ ਵੀਡੀਓ। ਮਿਲੀਅਨਾਂ 'ਚ ਵੀਡੀਓ ਚੱਲਦੀਆਂ ਰੋਜ਼ ਇਹਨਾਂ ਦੀਆਂ, ਤੇ ਰੋਜ਼ ਹੀ ਇੱਕੋ ਹੀ ਗੱਲ, ਇੱਕੋ ਹੀ ਗੱਲ, ਤੇਰੀ ਭੈਣ ਦੀ, ਮੇਰੀ ਭੈਣ ਦੀ, ਤੇਰੀ ਭੈਣ ਦੀ, ਤੇਰੀ ਮਾਂ ਦੀ, ਤੇਰੀ ਭੈਣ ਨੂੰ ਕੱਢ ਦੂੰ ਮੈਂ, ਤੇਰੀ ਭੈਣ ਦੀ ਲੌੜੀ, ਬਸ ਇੱਕ ਭੈਣ ਦੀ ਲੌੜੀ ਬੜਾ ਕਹਿੰਦੇ ਆ। ਦੇ ਗਾਲ ਤੇ ਗਾਲ, ਦੇ ਗਾਲ ਤੇ ਗਾਲ। ਠੀਕ ਆ ਵੀਰ ਮੇਰੇ, ਮੈਂ ਇਹੀ ਕਹਿਣਾ ਵੀ ਇਹਨਾਂ ਦੇ ਪਿੱਛੇ ਹਟ ਜਾਣ ਚੰਗੇ ਰਹਿ ਜਾਂਗੇ, ਨਹੀਂ ਆਪਾਂ ਪਰਿਵਾਰ 'ਚ ਬਹਿ ਕੇ ਵੀਡੀਓ ਨਹੀਂ ਦੇਖ ਸਕਦੇ, ਠੀਕ ਹੈ ਨਾ।